ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਟਰੈਕਟਰ ਮੰਡੀ ਬਰਨਾਲਾ, ਛੋਟੀ ਮੰਡੀ ਆ ਬਾਈ ਇਹ, ਤਰਕ ਤਹਿਸੀਲ ਚੌਂਕ ਵਾਲੀ। ਬਾਈ ਨਾਲ ਗੱਲਬਾਤ ਕਰਦੇ ਆ ਕਾਇ ਟਰੈਕਟਰ ਹੈਗੇ ਤੇ ਕੀ ਨਾਮ ਆ ਬਾਈ ਦਾ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਬਾਈ ਦਾ ਗੁਰਪ੍ਰੀਤ ਨਾਮ ਹੈਗਾ ਤੇ ਬਾਈ ਦਾ ਕਨੈਕਟ ਨੰਬਰ ਵੀਡੀਓ ਦੇ ਐਂਡ ਤੇ ਮਿਲੂਗਾ ਜੀ। ਬਾਕੀ ਸਿਰ ਇੱਧਰ ਆਪਾਂ ਸੱਤ ਸੌ ਪੰਜਾਹ ਸੋਨਾਲੀਕਾ ਬਾਰੇ ਗੱਲਬਾਤ ਕਰਦੇ ਆ, ਬਾਈ ਤੋਂ ਪੁੱਛਦੇ ਆ ਜਾਣਕਾਰੀ। ਹਾਂਜੀ, ਇੱਧਰ ਦੇਖ ਸਕਦੇ ਹੋ ਸੋਨਾਲੀਕਾ ਸੱਤ ਸੌ ਪੰਜਾਹ, ਇਹ ਹੈਗਾ ਜੀ ਅੱਠ ਮਾਡਲ, ਅੱਠ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਇਹ ਬਾਈ ਸਾਰਾ ਰੇਨਾ ਟਰੈਕਟਰ ਹੈਗਾ?
ਹਾਂਜੀ, ਸਾਰਾ ਰੇਨਾ।
ਬਾਈ ਕਹਿੰਦਾ ਸਾਰਾ ਰੇਨਾ ਟਰੈਕਟਰ ਹੈ ਜੀ। ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਚਾਰ ਸਪੇਰੋਂ ਹੈ ਜੀ। ਚੌਂਕੜਾ ਬਾਈ ਕਹਿੰਦਾ ਜਮਾ ਨਵਾਂ ਹੈ, ਗੁੱਡੀਅਰ ਦੇ ਟਾਇਰ ਆ ਬਾਈ ਟਰੈਕਟਰ ਦੇ, ਦੇਖ ਸਕਦੇ ਹੋ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਤਿੰਨ ਲੱਖ ਦਸ ਹਜ਼ਾਰ ਹੈ।
ਮਾੜਾ ਜਿਹਾ ਉੱਚੀ ਬੋਲੀ। ਤਿੰਨ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਕਹਿੰਦਾ। ਮਗਰਿਆਟ ਵਗੈਰਾ ਚ ਵਿੱਚੋਂ ਚੈੱਕ ਕਰ ਸਕਦੇ ਹੋ, ਕਿਤੇ ਕੋਈ ਰੰਗ ਪੇਂਟ ਨਹੀਂ ਬਾਈ, ਸਾਰਾ ਰੇਨ ਵਾਲਾ ਹੈ।
ਹਾਂਜੀ।
ਪੰਜਾਬ ਨੰਬਰ ਆ ਬਾਈ? ਤੇ ਫਿਰ ਆਪਾਂ ਦੇਵਾਂਗੇ ਕਿੰਨੇ ਦਾ ਬਾਈ?
ਇਹ ਆਪਾਂ ਦੇ ਦੋ ਲੱਖ ਪਚਾਨਵੇਂ ਹਜ਼ਾਰ।
ਦੋ ਲੱਖ ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਬਾਈ ਕਹਿੰਦਾ। ਟਰੈਕਟਰ ਦੇਖ ਸਕਦੇ ਹੋ ਜੀ, ਕੰਡੀਸ਼ਨ ਵਗੈਰਾ ਟਰੈਕਟਰ ਦੀ ਚਾਰ ਸਪੇਰੋਂ ਤੁਹਾਨੂੰ ਦਿਖਾਤੀ। ਸਿੰਪਲ ਸਟੀਅਰਿੰਗ 'ਚ ਟਰੈਕਟਰ ਹੈ ਜੀ, ਚੌਂਕੜਾ ਜਮਾ ਨਵਾਂ ਟਰੈਕਟਰ ਦਾ, ਦੇਖ ਸਕਦੇ ਹੋ। ਇਹਦੇ ਨਾਲ ਆ ਗਿਆ ਸੱਤ ਸੌ ਪੈਂਤੀ ਜੀ। ਇਹ ਸੱਤ ਸੌ ਪੈਂਤੀ, ਇਹ ਕਿਹੜਾ ਮਾਡਲ ਆ ਗਿਆ ਜੀ?
ਇਹ ਛਿਆਨਵੇਂ ਹੈ ਜੀ।
ਛਿਆਨਵੇਂ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਕੰਡੀਸ਼ਨ ਵਗੈਰਾ ਟਰੈਕਟਰ ਦੀ ਚਾਰ ਸਪੇਰੇ ਤੁਹਾਡੇ ਸਾਹਮਣੇ ਹੈ। ਤੇ ਟਾਇਰਾਂ ਦੀ ਗੱਲ ਕਰੀਏ ਬਈ ਆਪਾਂ?
ਟਾਇਰ ਚਾਰੇ ਪੰਤਾਲੀ ਪੈਸੇ ਜੀ।
ਚਾਰੇ ਟਾਇਰ ਬਾਈ ਪੰਤਾਲੀ ਪੈਸੇ ਆ, ਮਗਰਿਆਟ ਲੱਗਿਆ ਮੂਰਲੇ ਟਾਇਰਾਂ ਤੇ, ਦੇਖ ਸਕਦੇ ਹੋ।
ਲਿਫਟ ਪੰਪ ਬਾਹਰ ਕੱਢਿਆ।
ਤੇ ਲਿਫਟ ਪੰਪ ਬਾਹਰ ਲੱਗਿਆ ਹੋਇਆ ਬਾਈ, ਇਹ ਬਾਹਰ ਪੰਪ ਵਾਲਾ ਐ ਨਹੀਂ ਵੀ ਕਲੱਚ ਨਾਲ ਲਿਫਟ ਹੈ। ਤੇ ਇੰਜਨ ਵਗੈਰਾ ਬਾਈ ਓਕੇ ਟਰੈਕਟਰ ਦਾ?
ਓਕੇ ਓਕੇ ਜੀ।
ਇੰਜਨ ਵਗੈਰਾ ਓਕੇ ਟਰੈਕਟਰ ਦਾ, ਚਾਰ ਸਪੇਰੇ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਬਾਡੀ ਲਾਈਨ ਦਾ ਬਾਈ ਰੇਜਨ ਵਾਲਾ ਟਰੈਕਟਰ ਜਮਾ ਇਹ, ਬਾਡੀ ਲਾਈਨ ਦਾ ਬਾਈ ਰੇਜਨ ਵਾਲਾ ਟਰੈਕਟਰ ਦੇਖ ਸਕਦੇ ਹੋ। ਉੱਤੇ ਸ਼ੋਅ ਤੇ ਮਾੜੀ ਮੋਟੀ ਟੱਚਿੰਗ ਵਗੈਰਾ ਕਿ ਰੇਜਨ ਹੈ?
ਓਰੀਜਨਲ ਸਾਰੀ।
ਬਾਈ ਸਾਰਾ ਟਰੈਕਟਰ ਬਾਈ ਕਹਿੰਦਾ ਰੇਜਨ ਵਾਲਾ ਬਾਈ। ਛਿਆਨਵੇਂ ਮਾਡਲ ਟਰੈਕਟਰ ਦੇਖ ਸਕਦੇ ਹੋ ਸਵਰਾਜ। ਪੰਜਾਬ ਨੰਬਰ ਆ ਬਾਈ? ਪੰਜਾਬ ਨੰਬਰ ਆ ਬਾਈ, ਛਿਆਨਵੇਂ ਮਾਡਲ। ਤੇ ਮਗਰਾਟਾਂ ਦਾ ਵੀ ਬਾਈ ਰੇਨ ਵਾਲਾ ਹੈ ਬਾਈ, ਨਾਲ ਦੇ ਮਗਰਿਆਟ ਆ ਦੇਖ ਸਕਦੇ ਹੋ ਚਾਰ ਸਪੇਰੋਂ ਬਾਈ। ਬਾਈ ਕਹਿੰਦਾ ਨਾਲ ਦੇ ਮਗਰਿਆਟ ਹੈਗੇ, ਚੈੱਕ ਕਰ ਸਕਦੇ ਹੋ ਬਾਈ ਕਿਵੇਂ ਕੁਛ ਹੈਗਾ ਤੁਹਾਡੇ ਸਾਹਮਣੇ ਆ। ਮਗਰੋਂ ਵੀ ਦਿਖਾਤਾ ਤੁਹਾਨੂੰ ਟਰੈਕਟਰ, ਛਿਆਨਵੇਂ ਮਾਡਲ, ਸਾਰਾ ਰੀਜਨਲ ਟਰੈਕਟਰ ਹੈ ਬਾਈ, ਸਾਹਮਣੇ ਹੋਇਆ ਟਰੈਕਟਰ ਹੈ ਪੂਰਾ, ਪੰਜਾਬ ਨੰਬਰ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ ਇਹਦੀ?
ਇੱਕ ਲੱਖ ਅਠੱਤੀ ਹਜ਼ਾਰ ਜੀ।
ਇੱਕ ਲੱਖ ਅਠੱਤੀ ਹਜ਼ਾਰ ਰੁਪਿਆ ਡਿਮਾਂਡ ਹੈ ਤੇ ਦੇਵਾਂਗੇ ਕਿੰਨੇ ਦਾ ਮੌਕੇ ਤੇ ਬਈ ਆਪਾਂ?
ਸਵਾ ਕੁ ਲੱਖ ਦਾ ਦੇ ਦਾਂਗੇ।
ਸਵਾ ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ, ਦੇਖ ਸਕਦੇ ਹੋ ਜੀ। ਚਾਰ ਸਪੇਰੋ ਕੰਡੀਸ਼ਨ ਵਗੈਰਾ ਆਪਾਂ ਤੁਹਾਨੂੰ ਦੱਸਤੀ। ਤੇ ਇੱਧਰ ਆ ਗਿਆ ਜੀ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਨਾਭੀ ਜੀ। ਇਹ ਨਾਭੀ ਵੱਜਦਾ ਬਾਈ?
ਹਾਂਜੀ ਹਾਂ, ਨਾਭੀ ਨੜਿਨਵੇਂ।
ਨੜਿਨਵੇਂ ਮਾਡਲ ਦੇਖ ਸਕਦੇ ਹੋ, ਨੜਿਨਵੇਂ ਮਾਡਲ ਜੀ, ਦੇਖ ਸਕਦੇ ਹੋ। ਇਹ ਵੀ ਪੂਰੇ ਕਾਮਯਾਬ ਟਰੈਕਟਰ ਹੈ। ਕੱਲਾ ਇਹਦਾ ਉਹ ਲੀਲੇ ਜੇ ਜ਼ਿਆਦੇ ਬਈ ਉਹ ਹੈ ਨਾ, ਇਹਦੇ ਕੱਲਾ ਰੰਗ ਦਾ ਕਰਕੇ। ਇੱਧਰ ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਇਹ ਵੀ ਸਾਰਾ ਰੇਨਾ ਬਈ?
ਹਾਂ, ਓਰੀਜਨਲ।
ਰੀਜਨਲ ਟਰੈਕਟਰ ਆ ਬਾਈ, ਪੰਜਾਬ ਨੰਬਰ ਟਰੈਕਟਰ ਹੈਗਾ, ਛੇ ਝੀਰੀ ਟਰੈਕਟਰ ਆ ਬਾਈ ਕਹਿੰਦਾ। ਤੇ ਮਗਰਿਆਟ ਕੱਲਾ ਸਾਰੇ ਬਾਈ ਨਾਲ ਦੀ ਆ ਇਹਦੇ, ਰੀਜਨਲ ਆ ਮਗਰਿਆਟ ਬਾਈ। ਕਿਤੇ ਇਹ ਵੀ ਸਾਰਾ ਬਾਡੀ ਲਾਈਨ A to Z original ਹੈ ਤੇ ਟਾਇਰਾਂ ਦੀ ਗੱਲ ਕਰੀਏ ਮੂਰਲੇ ਬਾਈ?
ਜਮਾ ਓਕੇ। ਮੂਹਰਲੇ ਟਾਇਰ ਨਵੇਂ ਆ।
ਮੂਰਲੇ ਟਾਇਰ ਨਵੇਂ ਆ। ਤੇ ਮਗਰਲੇ ਬਾਈ?
ਮਗਰਲੇ ਪੰਤਾਲੀ ਕੁ ਪੈਸੇ ਲਾ ਲਓ ਚੌਦਾਂ ਵਾਲੇ ਆ।
ਮਗਰਲੇ ਚੌਦਾਂ ਵਾਲੇ ਟਾਇਰ ਆ ਬਾਈ, ਪੰਤਾਲੀ ਕੁ ਪੈਸੇ। ਟਰੈਕਟਰ ਦੇਖ ਸਕਦੇ ਹੋ, ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ, ਪੰਜਾਬ ਨੰਬਰ ਟਰੈਕਟਰ ਹੈ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਇਹਦਾ ਹੈ ਜੀ ਇੱਕ ਲੱਖ ਪਚਾਸੀ ਹਜ਼ਾਰ ਮੁੱਲ ਆ ਜੀ।
ਇੱਕ ਲੱਖ ਪਚਾਸੀ ਹਜ਼ਾਰ ਮੁੱਲ ਹੈ ਤੇ ਦੇਣਾ ਕਿੰਨੇ ਦਾ ਬਾਈ ਉਹ?
ਇਹ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ ਦੇਣਾ ਬਾਈ ਕਹਿੰਦਾ ਆਪਾਂ। ਤੇ ਬਾਈ ਆਪਣੀ ਕਾਪੀ ਕਾਗਜ਼ ਦਾ ਸਾਰੀ ਜ਼ਿੰਮੇਵਾਰੀ ਆਪਣੀ, ਤੇ ਇੰਜਨ ਗੇਅਰ ਦਾ ਓਕੇ ਆ ਜਮਾ?
ਹਾਂ ਹਾਂ, ਫੁੱਲ ਗਾਰੰਟੀ, ਜਮਾ ਜਮਾ ਓਕੇ।
ਓਕੇ ਆ। ਤੇ ਇੱਧਰ ਬਾਈ ਕੋਲੇ ਆ ਗਿਆ ਸਵਰਾਜ, ਇਹਦਾ ਜਮਾ ਬਾਈ ਨਵਾਂ ਹੀ ਲਈ ਖੜਾ ਤੂੰ।
ਬਾਈ ਮਾਡਲ।
ਬਾਈ ਮਾਡਲ ਹੈ ਜੀ, ਦੇਖ ਸਕਦੇ ਹੋ। ਥ੍ਰੀ ਸਪੀਡ 'ਚ ਹੀ ਆ ਗਿਆ ਬਾਈ ਇਹ।
ਹਾਂਜੀ ਹਾਂ, ਥ੍ਰੀ।
ਬਾਈ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਥ੍ਰੀ ਸਪੀਡ 'ਚ ਟਰੈਕਟਰ ਹੈ ਇਹ। ਚੌਰਸ ਸੌ ਦੀ ਮੰਗ ਵੀ ਜ਼ਿਆਦੇ ਆ ਬਾਈ ਥੋੜੀ ਜੀ, ਚੌਰਸ ਸੌ ਦੀ ਮੰਗ ਜ਼ਿਆਦੇ ਆ।
ਹਾਂਜੀ ਹਾਂਜੀ।
ਟਰੈਕਟਰ ਦੇਖ ਸਕਦੇ ਹੋ ਜੀ, ਜਮਾ ਨਵਾਂ ਹੈ ਇਹ ਵੀ ਬਾਈ, ਜਮਾ ਬੇਦਾਗ ਹੈ, ਕਿਤੇ ਕੋਈ ਟੱਚ ਵਗੈਰਾ ਕੁਝ ਨਹੀਂ।
ਨਾ, ਭੋਰਾ ਵੀ ਨਹੀਂ ਜੀ।
ਥੱਲੇ ਆਹ ਲੱਗਿਆ ਬਾਈ ਜਾਲ ਵਗੈਰਾ, ਦੇਖ ਸਕਦੇ ਹੋ ਰੰਗ ਲਾਉਣ ਤੋਂ ਹਨਾ ਬਾਈ।
ਹਾਂਜੀ ਹਾਂ।
ਇਹ ਦੇਖ ਸਕਦੇ ਹੋ ਬਾਈ, ਇਹ ਵੀ ਕੋਈ ਐ ਨਹੀਂਗਾ ਵੀ ਡੁਪਲੀਕੇਟ ਜਿਹਾ ਲੱਗਿਆ, ਪੂਰਾ ਚੰਗਾ ਲੱਗਿਆ ਹੋਇਆ ਜਾਲ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੇ। ਤਾਹਾਂ ਟੇਪ ਲੱਗੀ ਆ ਮਗਰਾਟਾਂ ਤੇ, ਪੂਰਾ ਕਾਗਜ਼ ਕੂਗਜ਼ ਸੀਟ ਤੋਂ ਲਿਆ ਨਹੀਂ ਜੀ, ਦੇਖ ਸਕਦੇ ਹੋ।
ਹਾਂਜੀ।
ਤੇ ਫਾਈਵ ਸਟਾਰ ਹੈ ਟਰੈਕਟਰ, ਦੇਖ ਸਕਦੇ ਹੋ ਜੀ। ਸਾਈਡ ਗੇਅਰ ਆ ਗਿਆ, ਟੌਪ ਮਾਡਲ ਚ ਟਰੈਕਟਰ ਹੈ ਜੀ ਇਹ।
ਸਾਢੇ ਸੱਤ ਸੌ ਘੰਟਾ ਚੱਲਿਆ।
ਸਾਢੇ ਸੱਤ ਸੌ ਘੰਟੇ ਚੱਲਿਆ ਬਾਈ ਕਹਿੰਦਾ ਕੁਛ, ਦੇਖ ਸਕਦੇ ਹੋ ਬਾਈ ਮਾਡਲ ਸਾਢੇ ਸੱਤ ਸੌ ਘੰਟਾ ਚੱਲਿਆ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਇਹਦੀ ਆਪਾਂ?
ਮਾੜੀ ਸੱਤ ਲੱਖ ਸੱਠ ਹਜ਼ਾਰ ਆ ਜੀ।
ਡਿਮਾਂਡ ਆ ਸੱਤ ਲੱਖ ਸੱਠ ਹਜ਼ਾਰ ਰੁਪਿਆ। ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਦੇਖ ਸਕਦੇ ਹੋ। ਜੂ ਜਾਂ ਮਗਰ ਲੱਗੀ ਆ, ਉਹ ਤਾਂ ਹੀ ਦੇਵਾਂਗੇ ਜੂ ਤਾਂ ਆਪਾਂ।
ਹਾਂਜੀ ਹਾਂ, ਨਾਲ ਹੀ।
ਠੀਕ ਹੈ। ਤੇ ਬਾਈ ਮੌਕੇ ਤੇ ਦੇਵਾਂਗੇ ਕਿੰਨੇ ਦਾ ਫਿਰ ਆਪਾਂ ਇਹ?
ਇਹ ਸੱਤ ਚਾਲੀ ਦਾ ਦੇ ਦਾਂਗੇ ਜੀ।
ਸੱਤ ਲੱਖ ਚਾਲੀ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂ। ਹੈਗਾ ਪੰਜਾਬ ਨੰਬਰ ਹੀ ਆ ਬਾਈ?
ਪੰਜਾਬ ਬਰਨਾਲੇ ਦਾ ਲੋਕਲ।
ਲੋਕਲ ਬਰਨਾਲੇ ਦਾ ਟਰੈਕਟਰ ਹੈ ਬਾਈ, ਦੇਖ ਸਕਦੇ ਹੋ ਲੋਕਲ ਬਰਨਾਲੇ ਦਾ ਟਰੈਕਟਰ ਹੈ। ਚਾਰ ਸਪੇਰੋ ਕੰਡੀਸ਼ਨ ਵਗੈਰਾ ਤੁਹਾਨੂੰ ਦਿਖਾਤੀ। ਬਾਈ ਕਹਿੰਦਾ ਸੱਤ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ। ਸਾਢੇ ਸੱਤ ਸੌ ਘੰਟਾ ਚੱਲਿਆ, ਜਮਾ ਨਵਾਂ ਟਰੈਕਟਰ ਹੈ ਬਾਈ। ਥੱਲੇ ਵੀ ਦੇਖ ਸਕਦੇ ਹੋ, ਟੂਲ ਵਗੈਰਾ ਦੇਖੋ ਕਿਵੇਂ ਲਾਈ ਹੈ ਤੇ ਥੱਲੇ ਰੰਗ ਲੈਣ ਤੋਂ ਉਹ ਲਾਇਆ ਹੋਇਆ ਜਾਲ ਵਗੈਰਾ। ਤੇ ਇੱਧਰ ਆ ਗਿਆ ਜੀ ਸੋਨਾਲੀਕਾ ਪੰਜਾਹ ਦਾ, ਪੰਜਾਹ ਦਾ ਸੋਨਾਲੀਕਾ ਜੀ, ਬਾਰਾਂ ਮਾਡਲ ਟਰੈਕਟਰ ਹੈ। ਇਹ ਵੀ ਬਾਈ ਸਾਰਾ ਓਰੀਜਨਲ ਹੈ।
ਹਾਂ, ਸਾਰਾ
ਬਾਈ ਕੋਲੇ ਬਾਈ ਸਾਰੇ ਟਰੈਕਟਰ ਓਰੀਜਨਲ ਹੈ, ਬੇਦਾਗ ਟਰੈਕਟਰ ਹੈ, ਕਿਸੇ ਦੇ ਬਾਈ ਕਹਿੰਦਾ ਆਪਾਂ ਰੰਗ ਕਰਨਾ ਹੀ ਨਹੀਂਗਾ। ਇੱਧਰ ਦੇਖ ਸਕਦੇ ਹੋ ਛਤਰੀ ਵਗੈਰਾ, ਹੁੱਡ ਵਾਲੀ ਛਤਰੀ ਲੱਗੀ ਹੈ ਜੀ ਟਰੈਕਟਰ ਦੇ। ਇੰਜਨ ਦਾ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ ਹੈ ਜੀ। ਪੈਰਦਾਨ ਵਗੈਰਾ ਤੇ ਰੰਗ ਦੇਖੋ ਜੀ, ਪੂਰਾ ਫੁੱਲ ਰੰਗ ਪਿਆ ਜੀ। ਮਗਰਾਟ ਵਗੈਰਾ ਦੇਖ ਸਕਦੇ ਹੋ ਜੀ ਟਰੈਕਟਰਾਂ ਦੇ। ਟਾਇਰ ਬਾਈ ਜਮਾ ਮਗਰਲੇ ਨਵੇਂ ਆ, ਦੇਖ ਸਕਦੇ ਹੋ ਗੁੱਡੀਆਰ ਦੇ। ਮਗਰੋਂ ਦੇਖੋ ਜੀ, ਬਾਡੀ ਲਾਈਨ ਦਾ ਟਰੈਕਟਰ ਪੂਰਾ ਚੰਗਾ ਟਰੈਕਟਰ ਹੈਗਾ ਜੀ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਈ ਆਪਾਂ?
ਇਹ ਤਿੰਨ ਲੱਖ ਦਸ ਹਜ਼ਾਰ ਆ ਜੀ।
ਤਿੰਨ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਹੈ। ਪਾਵਰ ਸਟੀਅਰਿੰਗ ਆ ਬਾਈ।
ਦੇਖ ਲੈ, ਦੇਖ ਲੈ, ਇੱਕ ਮਿੰਟ, ਤਿੰਨ ਨੱਬੇ ਆ ਉਹਦਾ।
ਤਿੰਨ ਨੱਬੇ, ਸੌਰੀ, ਬਾਈ ਕਹਿੰਦਾ ਤਿੰਨ ਨੱਬੇ ਡਿਮਾਂਡ ਹੈ ਬਾਈ।
ਉਹ ਤਿੰਨ ਦਸ ਉਹਦਾ ਸੀ।
ਤਿੰਨ ਲੱਖ ਬਾਈ ਦੀ ਡਿਮਾਂਡ ਕੀ ਹੈ?
ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ ਬਾਈ ਇਹਦੀ ਟਰੈਕਟਰ ਦੀ। ਦੇਖ ਸਕਦੇ ਹੋ, ਪਾਵਰ ਸਟੀਅਰਿੰਗ ਚ ਟੌਪ ਮਾਡਲ ਚ ਟਰੈਕਟਰ ਆ ਗਿਆ। ਚਾਰ ਸਵੇਰੇ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਹੈ। ਤੇ ਇਹ ਬਾਈ ਕਿੰਨੇ ਦਾ ਦੇ ਦਾਂਗੇ ਬਾਈ ਆਪਾਂ?
ਇਹ ਤਿੰਨ ਪਝੱਤਰ ਦਾ।
ਇਹ ਬਾਈ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ, ਚਾਰ ਸਪੇਰੋਂ ਜਮਾ ਨਵਾਂ ਟਰੈਕਟਰ ਹੈਗਾ ਜੀ। ਤੇ ਗਾਹਾਂ ਬਈ
ਆਹ ਸੋਨਾਲੀਕਾ ਪੈਂਤੀ ਆ।
ਇਧਰ ਸੋਨਾਲੀਕਾ ਪੈਂਤੀ ਦਾ, ਇਧਰ ਸੋਨਾਲੀਕਾ ਦੇਖ ਸਕਦੇ ਹੋ ਜੀ ਪੈਂਤੀ ਦਾ। ਇਹ ਬਾਈ ਕਿਹੜਾ ਮਾਡਲ ਆ ਗਿਆ?
ਇਹ ਮਾਡਲ ਗਿਆਰਾਂ ਜੀ।
ਗਿਆਰਾਂ ਮਾਡਲ ਹੈ ਜੀ ਟਰੈਕਟਰ। ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਚੌਂਕੜਾ ਜਮਾ ਨਵਾਂ ਬਾਈ ਇਹਦਾ, ਚੌਂਕੜਾ ਜਮਾ ਨਵਾਂ ਜੀ ਟਰੈਕਟਰ ਦਾ, ਦੇਖ ਸਕਦੇ ਹੋ।
ਹਾਂ, ਨਵਾਂ ਜੀ।
ਤੇ ਮਗਰੋਂ ਦਿਖਾ ਸਕਦੇ ਹੋ, ਮਗਰਾਟ ਵਗੈਰਾ ਦਿਖਾ ਸਕਦੇ ਆ ਜੀ ਆਪਾਂ। ਜਮਾ ਸਾਰਾ ਬਾਈ ਰੇਨ ਵਾਲਾ ਟਰੈਕਟਰ, ਜਮਾ A to Z,
ਹਾਂ ਹਾਂਜੀ
A to Z ਬਾਈ ਰੇਨ ਵਾਲਾ ਟਰੈਕਟਰ ਹੈ, ਦੇਖ ਸਕਦੇ ਹੋ।
ਹਾਂਜੀ।
ਪੂਰਾ ਸਾਫ਼ ਟਰੈਕਟਰ ਹੈ ਬਾਈ ਘਰੇ ਰੱਖਣ ਵਾਲਾ। ਤੇ ਸਿੰਗਲ ਕਲੱਚ ਹੈ ਕਿ ਡਬਲ ਬਾਈ?
ਇਹ ਸਿੰਗਲ ਹੈ ਜੀ।
ਸਿੰਗਲ ਕਲੱਚ ਹੈ। ਤੇ ਮਾਡਲ ਕਿਹੜਾ ਆਖਿਆ ਸੀ ਬਾਈ?
ਗਿਆਰਾਂ ਜੀ।
ਗਿਆਰਾਂ ਮਾਡਲ ਹੈ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਡਿਮਾਂਡ ਦਾ ਜੀ ਦੋ ਲੱਖ ਅਠਾਨਵੇਂ ਹਜ਼ਾਰ ਹੈ ਜੀ।
ਦੋ ਲੱਖ ਅਠਾਨਵੇਂ ਹਜ਼ਾਰ ਰੁਪਿਆ ਡਿਮਾਂਡ ਹੈ। ਤੇ ਦੇਣਾ ਕਿੰਨੇ ਦਾ ਆਪਾਂ ਫਿਰ?
ਦੇਣਾ ਬਸ ਹਾਂ ਨਾ ਜੀ ਦੋ ਲੱਖ ਅੱਸੀ ਹਜ਼ਾਰ ਦਾ ਜੀ।
ਹਾਂ ਨਾ ਅੱਜ ਦੋ ਲੱਖ ਅੱਸੀ ਹਜ਼ਾਰ ਰੁਪਏ ਦਾ ਟਰੈਕਟਰ ਦੇਣਾ ਬਾਈ ਕਹਿੰਦਾ। ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਤੁਹਾਡੇ ਸਾਹਮਣੇ ਹੈ। ਤੇ ਇੱਧਰ ਆ ਗਿਆ ਜੀ ਸੋਨਾਲੀਕਾ ਪੰਜਾਹ ਦਾ, ਸੋਨਾਲੀਕਾ ਪੰਜਾਹ ਦਾ ਜੀ, ਆਰ ਐਕਸ ਥ੍ਰੀ ਸਪੀਡ ਟਰੈਕਟਰ ਹੈ ਜੀ।
ਸੱਤ ਸੌ ਪੰਜਾਹ ਜੀ। ਹਾਂ,
ਪੰਦਰਾਂ ਮਾਡਲ ਟਰੈਕਟਰ ਆ ਗਿਆ, ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਤੁਹਾਡੇ ਸਾਹਮਣੇ ਹੈ।
ਟਾਇਰ ਇਹਦੇ ਮਗਰਲੇ ਸੋਲਾਂ ਵਾਲੇ ਆ ਜੀ।
ਮਗਰਲੇ ਸੋਲਾਂ ਵਾਲੇ ਆ ਬਾਈ, ਕਿੰਨੇ ਕੁ ਪਏ ਆ ਬਾਈ?
ਹੈਗੇ ਨੱਬੇ ਪੈਸੇ।
ਨੱਬੇ ਪੈਸੇ ਟਾਇਰ ਆ ਮਗਰਲੇ ਟਰੈਕਟਰ ਦੇ, ਦੇਖ ਸਕਦੇ ਹੋ ਜੀ। ਥ੍ਰੀ ਸਪੀਡ ਟਰੈਕਟਰ ਆ, ਚਾਰ ਸਪੀਡ, ਕੰਡੀਸ਼ਨ ਵਗੈਰਾ ਟਰੈਕਟਰ ਚੈੱਕ ਕਰ ਸਕਦੇ ਹੋ। ਜਮਾ ਓਕੇ, ਇੰਜਨ ਗੇਅਰ ਦਾ ਓਕੇ ਆ ਬਾਈ, ਬਾਡੀ ਲਾਈਨ ਦਾ ਜਮਾ ਪੂਰਾ ਟਰੈਕ ਦੇ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਚੰਗਾ, ਕਾਪੀ ਕਾਗਜ਼ ਦੀ ਬਾਈ ਦੀ ਜ਼ਿੰਮੇਵਾਰੀ ਹੈ।
ਹਾਂ ਜੀ, ਓਕੇ, ਜਮਾ ਨਵਾਂ।
ਤੇ ਚਾਰ ਸਪੇਰੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਤੇ ਦੇਖ ਸਕਦੇ ਹੋ ਜੀ, ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਥ੍ਰੀ ਸਪੀਡ ਸੱਠ ਦਾ ਸੋਨਾਲੀਕਾ। ਤੇ ਬਾਕੀ ਸਿਰੇ ਬਾਈ ਦਾ ਆਪਾਂ ਤੁਹਾਨੂੰ ਐਡਰੈਸ ਵਗੈਰਾ ਦਿੰਨੇ ਹੈਗੇ।
ਪੰਜਾਹ ਦਾ।
ਪੰਜਾਹ ਵਾਲਾ ਸੋਨਾਲੀਕਾ।
ਪੰਜਾਹ ਵਾਲਾ, ਪੰਜਾਹ ਵਾਲਾ ਜੀ, ਸੌਰੀ, ਪੰਜਾਹ ਵਾਲਾ ਸੋਨਾਲੀਕਾ। ਤੇ ਬਾਕੀ ਸਿਰੇ ਬਾਈ ਦਾ ਐਡਰੈਸ ਵਗੈਰਾ ਦਿੰਨੇ ਹੈਗੇ।
ਇੱਕ ਹੋਰ ਰਹਿ ਗਿਆ।
ਆ ਰਹਿੰਦਾ
ਇੱਧਰ ਇਹ ਆ ਗਿਆ ਜੀ ਸੋਨਾਲੀਕਾ ਸੱਠ ਦਾ, ਆਰ ਐਕਸ ਸੱਠ ਦਾ ਸੋਨਾਲੀਕਾ ਜੀ।
ਅਠਾਰਾਂ ਐਕਸ।
ਇਹ ਚੌਦਾਂ ਮਾਡਲ ਟਰੈਕਟਰ ਹੈ ਜੀ।
ਚੌਦਾਂ ਮਾਡਲ।
ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਇਹਦੀ ਚਾਰ ਲੱਖ ਬਿਆਲੀ ਹਜ਼ਾਰ ਹੈ ਜੀ।
ਚਾਰ ਲੱਖ ਬਿਆਲੀ ਹਜ਼ਾਰ ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੀ। ਇਹ ਵੀ ਸਾਰਾ ਬਾਈ ਓਰੀਜਨਲ ਹੈ?
ਹਾਂ, ਸਾਰਾ ਰੀਜਨਲ ਪੰਜਾਬ ਪੰਜਾਬ
ਪੰਜਾਬ ਨੰਬਰ ਹੈ ਬਾਈ ਟਰੈਕਟਰ? ਪੰਜਾਬ ਨੰਬਰ ਟਰੈਕਟਰ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ।
ਮਗਰਲੇ ਟਾਇਰ ਨਵੇਂ ਆ।
ਮਗਰਲੇ ਟਾਇਰ ਜਮਾ ਨਵੇਂ ਹੈ ਜੀ ਟਰੈਕਟਰ ਦੇ, ਮੂਹਰਲੇ ਚਾਲੀ ਕੁ ਪੈਸੇ ਆ। ਪਾਵਰ ਸਟੀਅਰਿੰਗ ਟਰੈਕਟਰ ਹੈ ਜੀ, ਦੇਖ ਸਕਦੇ ਹੋ ਸੱਠ ਦਾ ਸੋਨਾਲੀਕਾ। ਜੇ ਕਿਸੇ ਵੀਰ ਨੇ ਲੈਣਾ, ਇਹਦਾ ਟੂ ਸਪੀਡ ਕੀ ਆ ਬਾਈ?
ਹਾਂ, ਟੂ
ਇਹ ਟੂ ਸਪੀਡ ਚ ਹੈ ਜੀ ਟਰੈਕਟਰ, ਦੇਖ ਸਕਦੇ ਹੋ। ਤੇ ਆਪਾਂ ਬਾਈ ਦਾ ਤੁਹਾਨੂੰ ਹੁਣ ਐਡਰੈਸ ਵਗੈਰਾ ਦਿੰਨੇ ਹੈਗੇ।
ਹਾਂਜੀ ਬਾਈ ਜੀ, ਦੱਸੋ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਪਿੰਡ ਜੀ ਆਪਣਾ?
ਪਿੰਡ ਸਹਿਣਾ ਜੀ।
ਸਹਿਣਾ।
ਹਾਂਜੀ।
ਇੱਥੋਂ ਕਿਆ ਕਿਆ ਇੱਕ ਕਿਲੋਮੀਟਰ ਹੈ ਬਰਨਾਲੇ ਤੋਂ?
ਇਹ ਤੋਂ ਸੋਲਾਂ ਕਿਲੋਮੀਟਰ ਹੈ ਜੀ, ਬਾਜਾ ਖਾਨਾ ਰੋਡ।
ਬਰਨਾਲੇ ਤੋਂ ਸੋਲਾਂ। ਠੀਕ ਹੈ ਜੀ।
ਹਾਂਜੀ।
ਤੇ ਇਹ ਆਪਣੇ ਟਰੈਕਟਰ ਜੀ ਸੋਮਵਾਰ ਤੋਂ ਬਿਨਾਂ ਘਰੇ ਹੁੰਦੇ ਹੈਗੇ?
ਹਾਂ, ਘਰੇ ਹੁੰਦੇ ਆ ਜੀ।
ਘਰੇ ਹੋਰ ਵੀ ਟਰੈਕਟਰ ਹੁੰਦੇ ਆ ਜੀ ਆਪਣੇ ਕੋਲੇ?
ਹਾਂ, ਹੈਗੇ ਆ।
ਠੀਕ ਆ ਬਾਈ ਕੋਲੇ ਘਰੇ ਹੋਰ ਵੀ ਟਰੈਕਟਰ ਹੁੰਦੇ ਆ। ਤੇ ਆਪਣਾ ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਵੰਜਾ ਗਿਆਰਾਂ ਨੌ ਸੌ ਅਠਾਰਾਂ।
ਹਾਂਜੀ, ਠੀਕ ਹੈ, ਦੁਬਾਰੇ ਫੇਰ ਬੋਲ ਦਿਓ ਜੀ।
ਅਠਾਨਵੇਂ ਇੱਕ ਬਵੰਜਾ ਗਿਆਰਾਂ ਨੌ ਅਠਾਰਾਂ।
ਹਾਂਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਜੇ ਕਿ ਤੇ ਬਾਕੀ ਸਿਰੇ ਬਾਈ ਕਿਵੇਂ ਉੱਚੇ ਮਾਡਲ ਟਰੈਕਟਰ ਦਿਖਾਏ ਆਪਾਂ, ਇਹਨਾਂ ਤੇ ਲੋਨ ਵਗੈਰਾ ਵੀ ਹੋ ਜਾਊਗਾ ਤੇ ਪੁਰਾਣਾ ਟਰੈਕਟਰ ਵੀ ਕੱਟ ਲਓਗੇ ਬਾਈ?
ਹਾਂਜੀ। ਹਾਂ, ਹੋ ਜੂਗਾ, ਹੋ ਜੂਗਾ। ਕੱਟ ਲਾਂਗੇ
ਉਹ ਹਰਿਆਣਾ ਨੰਬਰ ਕੱਟੋ ਕੱਟ ਲਓਗੇ ਕਿ ਇਕੱਲਾ ਪੰਜਾਬ ਬਾਈ?
ਨਾ, ਸਾਰੀ ਕੱਟ ਲਾਂਗੇ ਨਾ।
ਕੋਈ ਮਰਜ਼ੀ ਹੋਵੇ। ਬਾਈ ਕਹਿੰਦਾ ਜਾਇਜ਼ ਰੇਟ ਤੇ ਟਰੈਕਟਰ ਦੇਵਾਂਗੇ ਆਪਾਂ, ਜਾਇਜ਼ ਰੇਟ ਤੇ ਕੱਟਾਂਗੇ। ਬਾਈਆਂ ਦੀ ਜ਼ਿੰਮੇਵਾਰੀ ਆ, ਕੋਈ ਨੁਕਸ ਹੋਵੇ ਆਪਾਂ ਬੈਠੇ ਆ, ਕਾਪੀ ਕਾਗਜ਼ ਸਾਰੇ ਕਾਸੇ ਬਾਈ ਜ਼ਿੰਮੇਵਾਰੀ ਆ।
ਹਾਂ, ਓਕੇ ਓਕੇ ਜੀ।
ਕਿਹੜੀ ਗੱਲ ਤੁਸੀਂ ਕਹੀ ਤੀ ਉਹੀ ਗੱਲ ਨਿਕਲੂ ਬਾਈ।
ਉਹੀ ਨਿਕਲੂਗੀ।
ਕਦੋਂ ਤੁਸੀਂ ਟਰੈਕਟਰ ਲੈਣ ਆਓਗੇ ਉਹੀ ਗੱਲ ਨਿਕਲੂ। ਤੇ ਬਾਈ ਦਾ ਮੋਬਾਈਲ ਨੰਬਰ ਤੁਹਾਡੇ ਕੋਲੇ ਆ ਗਿਆ। ਸੋਮਵਾਰ ਨੂੰ ਇਹ ਤਰਕਸ਼ੀਲ ਚੌਂਕ ਵਾਲੀ ਮੰਡੀ, ਛੋਟੀ ਮੰਡੀ, ਪਹਿਲਾਂ ਹੀ ਆਉਂਦਿਆਂ ਸਾਰ ਆ ਬਾਈ, ਇੱਥੇ ਆਉਂਦਿਆਂ ਨਹੀਂ ਬਾਈ ਦੇ ਟਰੈਕਟਰ ਘਰੇ ਆਉਂਦੇ ਆ।
ਚਲੋ।
ਜੇ ਕਿਸੇ ਨੇ ਕੋਈ ਵੀ ਟਰੈਕਟਰ ਲੈਣਾ ਬਾਈ ਦੇ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਆ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।